ਪਿਆਰੇ ਸੱਜਣੋ, ਕਿਸੇ ਵੇਲੇ ਪੰਜਾਬ ਦੇ ਵਿੱਚ ਨਾ ਖੂਹ ਹੁੰਦੇ ਸੀਗੇ ਤੇ ਖੂਹਾਂ ਦੇ ਵਿੱਚ ਪਾਣੀ ਹੁੰਦਾ ਸੀਗਾ, ਪਰ ਹੁਣ ਪੰਜਾਬ ਦੇ ਵਿੱਚ ਖੂਹਾਂ ਦੇ ਵਿੱਚ ਪਾਣੀ ਨਹੀਂ ਰਹਿ ਗਿਆ। ਪਾਣੀ ਤਾਂ ਬਹੁਤ ਥੱਲੇ ਪੱਤਣ ਚਲੇ ਗਏ। ਪਰ ਅੱਜ ਨਾ ਤੁਹਾਨੂੰ ਹੁਸ਼ਿਆਰਪੁਰ ਦਾ ਜਿਹੜਾ ਲੋਅਰ ਸ਼ਿਵਾਲਿਕ ਕੰਢੀ ਏਰੀਆ ਆ, ਉਹਦਾ ਇੱਕ ਖੂਹ ਦਿਖਾਲਦੇ ਆ। ਹੈ ਵੈਦ ਜੀ, ਕਮਾਲ ਹੋਈ ਪਈ ਆ।
ਬਿਲਕੁਲ ਬਿਲਕੁਲ ਜੀ।
ਆ ਲਓ,
ਮੈਂ ਕਿਹਾ ਜੀ ਆਹ ਦਿਖਾਲ ਦਿਓ ਪਾਣੀ ਅੱਠ ਦਸ ਫੁੱਟ ਤੇ ਹੋਣਾ,
ਕੋਈ ਦਸ ਕੁ ਫੁੱਟ ਤੇ ਹੀ ਪਾਣੀ ਆ ਸਾਰਾ।
ਤੇ ਆਹ ਨਲਕਾ ਉਹਨਾਂ ਨੇ ਵਿੱਚ ਲਾਇਆ ਪਾਈਪ ਪਾ ਕੇ, ਤੇ ਆਹ ਦੇਖ ਲਓ ਜੀ, ਇੰਨਾ ਕੁ ਗੇੜੇ ਤੇ ਪਾਣੀ ਆ ਜਾਂਦਾ।
ਹੂੰ ਲੈ ਦੇਖ ਲਓ, ਉਹ ਪਾਣੀ ਇਹਦਾ ਖੂਹ ਦਾ ਕੱਢਣ ਲਈ ਹੈ ਇੱਕ ਤਰ੍ਹਾਂ
ਬਸ ਇਹੀ ਆ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਤੁਸੀਂ ਖੂਹ ਦੇਖੋਗੇ ਪੁਰਾਣੇ ਵੀ ਜਾਂ ਖੂਹੀਆਂ ਦੇਖੋਗੇ ਛੋਟੀਆਂ, ਤੇ ਸਾਰੇ ਸੁੱਕ ਗਏ, ਕਿਉਂਕਿ ਪਾਣੀ ਦਾ ਪੱਤਣ ਹੀ ਬਹੁਤ ਥੱਲੇ ਚਲ ਗਿਆ।
ਜੀ।
ਤੇ ਸਮਬਰਸੀਬਲ ਜਿਹੜੇ ਮੱਛੀ ਮੋਟਰ ਜਾਂ ਦੂਸਰੀਆਂ ਮੋਟਰਾਂ ਹੈਗੀਆਂ, ਉਹਨੂੰ ਲਾ ਕੇ ਧਰਤੀ ਦੇ ਵਿੱਚੋਂ ਪਾਣੀ ਜ਼ਰੂਰ ਕੱਢਿਆ ਜਾ ਰਿਹਾ, ਪਰ ਆਹ ਜਿਹੜਾ ਨੈਚੁਰਲ ਖੂਹ ਦੇ ਵਿੱਚ ਪਾਣੀ ਬਰਸਾਤ ਦਾ ਫਿਲਟਰ ਹੋ ਕੇ ਧਰਤੀ 'ਚੋਂ ਜਿਹੜਾ ਇਕੱਠਾ ਹੁੰਦਾ ਹੁੰਦਾ ਸੀਗਾ, ਉਹ ਤੁਹਾਨੂੰ ਅੱਜ ਬੜੇ ਚਿਰ ਬਾਅਦ ਪੁਰਾਣੇ ਬਜ਼ੁਰਗਾਂ ਨੂੰ ਜਾਂ ਹੋਰ ਵੀ ਲੋਕਾਂ ਨੇ ਜਿਨ੍ਹਾਂ ਨੇ ਪਹਿਲਾਂ ਕਿਤੇ ਬਚਪਨ 'ਚ ਦੇਖਿਆ, ਉਹਨਾਂ ਨੂੰ ਦੇਖਣ ਨੂੰ ਅੱਜ ਮਿਲੂਗਾ। ਇਹ ਘੱਟੋ ਘੱਟ ਅੱਠ ਤੋਂ ਦਸ ਫੁੱਟ ਹੀ ਹੋਣਾ ਆ ਸਾਰਾ।
ਇੰਨਾ ਕੁ ਹੀ ਆ ਸਰ।
ਹਾਂਜੀ, ਤੇ ਸਾਫ਼ ਪਾਣੀ ਆ, ਤੁਸੀਂ ਹੱਥ ਤੇ ਵੀ ਮੇਰੇ ਦਿਖਾ ਸਕਦੇ ਆ ਜਿੱਦਾਂ ਗੇੜਿਆ ਆ।
ਹਾਂ, ਪਾਣੀ ਦਿਖਾਓ।
ਆਹ ਦੇਖੋ ਕਿੰਨਾ ਸਾਫ਼ ਆ ਇਹ, ਪੂਰੀਆਂ ਹੱਥਾਂ ਦੀਆਂ ਲਕੀਰਾਂ ਦੀਦੀਆਂ, ਇੰਨਾ ਪਾਣੀ ਜ਼ਿਆਦਾ ਸਾਫ਼ ਆ ਇਹ।
ਹੂੰ ਤੇ ਭਾਜੀ ਇਹ ਜਿਹੜਾ ਖੂਹ ਆ, ਇਹ ਵੀ ਦੇਖੋ ਨਾ ਕਿਹੜੀ ਇੱਟ ਦਾ ਬਣਿਆ।
ਇਹ ਭਾਜੀ ਬਹੁਤ ਪੁਰਾਣਾ, ਇਹ ਘੱਟੋ ਘੱਟ ਵੀ ਹਜ਼ਾਰਾਂ ਸਾਲ ਪੁਰਾਣਾ ਹੋਣਾ ਇਹ, ਕਿਉਂਕਿ ਲਾਲ ਚੂਨੇ ਦੀ ਚਣਾਈ ਆ, ਤੇ ਜੋ ਮੰਦਿਰ ਦੀ ਉੱਪਰਲੀ ਹਿਸਟਰੀ ਦੱਸਦੀ ਪਈ ਆ, ਸਾਢੇ ਗਿਆਰਾਂ ਸੌ ਸਾਲ ਪੁਰਾਣਾ ਤਾਂ ਮੰਦਿਰ ਹੀ ਆ, ਤੇ ਲਗਭਗ ਉਦੋਂ ਕੁ ਦਾ ਹੀ ਇਹ ਖੂਹ ਹੋਣਾ ਭਾਜੀ।
ਤੇ ਦੇਖ ਲਓ ਵੀ ਇਹ ਲਾਲ ਚੂਨੇ ਦੀ ਚਣਾਈ ਤੇ ਪੱਥਰ ਵਾਲੀ ਇੱਟ ਆ।
ਪੱਥਰ ਵਾਲੀ ਚੌਰਸ ਇੱਟ ਆ ਇਹ, ਵੱਡੀ ਜਿਹੜੀ ਹੁੰਦੀ ਆ।
ਲਓ ਜੀ, ਤਾਂ ਖੂਹ ਦੇਖ ਲਓ ਦੋਸਤੋ, ਬੱਚਿਆਂ ਨੂੰ ਦਿਖਾਲ ਦਿਓ ਕਿ ਐਦਾਂ ਪਾਣੀ ਹੁੰਦੇ ਸੀਗੇ ਖੂਹਾਂ ਦੇ ਵਿੱਚ ਕਿਸੇ ਵੇਲੇ ਪੰਜਾਬ 'ਚ।
ਹਾਂ, ਤੇ ਆਹ ਜਿਹਨੂੰ ਆਹ ਜਿਹੜਾ ਬਾਲਟੀ ਇੱਥੋਂ ਭਰਦੀਆਂ ਹੁੰਦੀਆਂ ਸੀ ਬੁੜੀਆਂ, ਹਾਂ ਇੱਦਾਂ ਰੱਸੀ ਹੁੰਦੀ ਸੀਗੀ ਤੇ ਉੱਥੋਂ ਇੱਦਾਂ ਖਿੱਚਣਾ ਹੱਥ ਦੇ ਨਾਲ ਡੋਲ, ਤੇ
ਹਾਂ, ਮਾਤਾਵਾਂ ਇਦਾਂ ਗੇੜਦੀਆਂ ਸੀ, ਬੀਬੀਆਂ ਭੈਣਾਂ। ਹਾਂ ਬਿਲਕੁਲ, ਦੇਖ ਲਓ।
ਏਡੀ ਜ਼ਬਰਦਸਤ ਚੀਜ਼ ਆ ਇੱਧਰ।
ਤੇ ਹੁਣ ਇਹ ਨਜ਼ਾਰਾ ਕਿਤੇ ਦਿਸਦਾ ਨਹੀਂ ਹੈਗਾ।
ਹਾਂਜੀ, ਪਿੱਛੇ ਨਾਲ ਹੀ ਆ ਸਾਫ਼ ਪਾਣੀ ਵਾਲੀ ਖੱਡ ਆ।
ਸਾਫ਼ ਪਾਣੀ ਵਾਲੀ ਖੱਡ ਆ, ਇਸੇ ਕਰਕੇ ਇੱਥੇ ਪਾਣੀ ਆ ਪਹਾੜਾਂ ਦਾ, ਆਲੇ ਦੁਆਲੇ ਸਾਰਾ ਜੰਗਲ ਆ ਇਹਦੇ।
ਹੂੰ ਬਿਲਕੁਲ
Ramtatwali ਪਿੰਡ ਆ ਜੀ ਇਹ, ਤੇ ਤੁਸੀਂ ਦੇਖ ਸਕਦੇ ਆ ਇੱਥੇ ਠਾਕੁਰ ਦੁਆਰਾ ਮੰਦਿਰ ਆ ਜੀ ਜਿਹੜਾ, ਉੱਥੇ ਇੱਕ ਮੰਦਿਰ ਭਗਵਾਨ ਸ਼ਿਵ ਜੀ ਦਾ ਵੀ ਆ, ਆਹ ਵਾਲਾ ਮੰਦਿਰ, ਤੇ ਉਸ ਮੰਦਿਰ ਦੇ ਬਿਲਕੁਲ ਵਿਹੜੇ ਦੇ ਵਿੱਚ ਆ ਖੂਹ ਹੈ ਜਿਹੜਾ ਤੁਹਾਨੂੰ ਦਿਖਾ ਰਹੇ।
ਜੀ ਜੀ।
ਕਿਸੇ ਵੇਲੇ ਪੰਜਾਬ ਦੇ ਹਰ ਪਿੰਡ, ਹਰ ਗਲੀ ਮਹੱਲੇ ਮਤਲਬ ਬਹੁਤ ਖੂਹ ਹੁੰਦੇ ਸੀਗੇ ਕਿਸੇ ਵੇਲੇ।
ਹਾਂਜੀ ਹਾਂਜੀ, ਆ ਦੇਖੋ ਨਾ ਪਾਣੀ, ਪਾਣੀ ਦੀਆਂ ਲਹਿਰਾਂ ਬਹਿਰਾਂ ਲੱਗੀਆਂ ਪਈਆਂ,
ਹਾਂ, ਪਾਣੀ ਦੇਖੋ ਕਿੰਨਾ ਸਾਫ਼ ਹੈ, ਦੇਖੋ ਪਾਣੀ ਪੂਰਾ ਸਾਫ਼।
ਪੂਰਾ ਐਨ ਜਾਹੋ ਜਲਾਲ।
ਤੇ ਕਿਸੇ ਵੇਲੇ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਖੂਹ ਹੁੰਦੇ ਸੀਗੇ ਪਿੰਡਾਂ ਦੇ ਵਿੱਚ।
ਹੁਣ ਤੁਹਾਨੂੰ ਇਹ ਖੂਹ ਜਿਹੜੇ ਆ ਇਹ ਦੇਖਣ ਨੂੰ ਕਿਤੇ ਨਹੀਂ ਮਿਲਦੇ ਹੈਗੇ। ਹੁਣ ਪਿੰਡ ਪੰਜਾਬ ਦੇ ਖੂਹਾਂ ਦੇ ਵਿੱਚ ਪਾਣੀ ਹੈ ਹੀ ਨਹੀਂਗਾ, ਹਨਾ।
ਹੈ ਨਹੀਂ ਗਾ ਭਾਜੀ।
ਔਰ ਖੂਹ ਜਿਹੜੇ ਆ ਉਹ ਜਾਂ ਤਾਂ ਪੂਰ ਦਿੱਤੇ ਗਏ ਆ ਤੇ ਕਿਸੇ ਕਿਸੇ ਨੇ ਸਾਂਭੇ ਆ, ਪਰ ਉੱਥੇ ਪਾਣੀ ਹੈ ਨਹੀਂ, ਸੁੱਕੇ ਖੂਹ ਆ।
ਹਾਂ, ਸੁੱਕੇ ਹੋਆ। ਇੱਦਾਂ ਤੁਹਾਨੂੰ ਅੱਠ ਦਸ ਫੁੱਟ ਦੇ ਪਾਣੀ ਅੱਖਾਂ ਨਾਲ।
ਹਾਂ, ਆਪ ਦੇਖਣ ਨੂੰ
ਹਾਂ, ਇਹ ਤੁਹਾਡਾ ਵੀ ਮੈਨੂੰ ਲੱਗਦਾ ਫਸਟ ਟਾਈਮ ਐਕਸਪੀਰੀਅੰਸ ਹੋਣਾ ਇਹ।
ਨਹੀਂ, ਮੈਂ ਵੇਖੇ ਨੇ, ਮੈਂ ਬਚਪਨ 'ਚ ਖੂਹ ਵੇਖੇ ਨੇ।
ਬਚਪਨ 'ਚ ਦੇਖੇ।
ਹਾਂ, ਮੈਂ ਖੂਹ ਗਿੜਦੇ ਵੀ ਵੇਖੇ, ਮੈਂ ਹਲਟਾਂ ਵਾਲੇ ਵੀ ਵੇਖੇ ਆ।
ਠੀਕ ਆ, ਠੀਕ ਆ।
ਸੋ ਆਹ ਆਹ ਦੇਖ ਲਓ ਦੋਸਤੋ।
ਉਸ ਤੋਂ ਬਾਅਦ ਅੱਜ ਦੇਖੇ ਫਿਰ?
ਉਸ ਤੋਂ ਬਾਅਦ ਹਾਂ ਅੱਜ ਦੇਖਿਆ, ਬਹੁਤ ਚਿਰ ਹੋ ਗਿਆ। ਤੋ ਮੇਰੇ ਨਾਨਕੀ ਵੀ ਇੱਕ ਖੂਹ ਹੁੰਦਾ ਸੀਗਾ, ਉੱਥੇ ਵੀ ਹਲਟ ਚੱਲਦੇ ਦੇਖੇ ਆ ਮੈਂ। ਮੇਰੇ ਪਿੰਡ ਬੋਪਾਰੇ ਕਲਾਂ, ਸਾਡੇ ਪਿੰਡ ਦੇ ਵਿੱਚ ਵੀ ਅਸੀਂ ਹਲਟ ਦੇਖੇ ਆ, ਹਲਟਾਂ ਦੀਆਂ ਦੌੜਾਂ ਦੇਖੀਆਂ।
ਉਹਦੇ ਵਿੱਚ ਵੀ ਪਾਣੀ ਇੰਨਾ ਹੁੰਦਾ ਸੀਗਾ ਜਾਂ ਮਤਲਬ ਡੂੰਘੇ ਹੁੰਦੇ ਸੀ ਪਾਣੀ?
ਨਹੀਂ, ਪਾਣੀ ਬਹੁਤ ਦੇਖਿਆ ਜੀ, ਚੰਗਾ ਪਾਣੀ ਦੇਖਿਆ। ਕਦੇ ਕਦੇ ਖੂਹ ਦਾ ਪਾਣੀ ਉਤਰ ਜਾਂਦਾ ਸੀ, ਸਾਡੇ ਮੁਹੱਲੇ ਦੀ ਖੂਹੀ ਹੁੰਦੀ ਸੀ।
ਠੀਕ
ਸਾਡੇ ਤਾਂ ਪਿੰਡ ਦੇ ਵਿੱਚ ਨਾ ਹਰ ਕਹਿੰਦੇ ਹੁੰਦੇ ਮੁਹੱਲੇ ਦੇ ਵਿੱਚ ਖੂਹੀ ਹੁੰਦੀ ਸੀ ਆਪਣੀ।
ਠੀਕ ਆ, ਠੀਕ।
ਸਾਡੇ ਪਿੰਡ ਦੇ ਵਿੱਚ ਮਤਲਬ ਤੁਹਾਨੂੰ ਖੂਹ ਬਹੁਤ ਸੀਗੇ ਸਾਡੇ ਪਿੰਡ।
ਹੂੰ।
ਤਾਂ ਸਾਡੇ ਪਿੰਡ ਪਾਣੀ ਬਹੁਤ ਇਸ ਤਰ੍ਹਾਂ ਹੁੰਦਾ ਸੀਗਾ। ਅਤੇ ਮੇਰੀ ਸੁਰਤ ਦੀਆਂ ਗੱਲਾਂ ਆ, ਉਹ ਬਹੁਤ ਜ਼ਿਆਦਾ ਪੁਰਾਣੀ ਗੱਲ ਤਾਂ ਹੈ ਨਹੀਂ ਇਹ।
ਜੀ
ਨੱਬੇਵੇਂ ਦੇ ਦਹਾਕੇ ਵਿੱਚ ਮੈਂ ਸਾਰਾ ਕੁਝ ਦੇਖਿਆ ਪੰਜਾਬ 'ਚ, ਪਰ ਹੁਣ ਜਿਹੜਾ ਇਹ ਸੀਨ ਆ ਇਹ ਤੁਹਾਨੂੰ ਕਿਤੇ ਦੇਖਣ ਨੂੰ ਜਿਹੜਾ ਨਾ ਨਹੀਂ ਮਿਲਦਾ।
ਜੀ। ਮੰਨ ਲਓ ਨਵੀਂ ਪੀੜ੍ਹੀ ਨੂੰ।
ਨਵੀਂ ਪੀੜ੍ਹੀ ਦੇ ਦੇਖਣ ਦੀ ਚੀਜ਼ ਆ। ਦੇਖੋ, ਦਿਖਾਓ ਬੱਚਿਆਂ ਨੂੰ ਕਿ ਇੱਦਾਂ ਪਾਣੀ ਹੁੰਦੇ ਸੀਗੇ ਖੂਹਾਂ 'ਚ, ਨਲਕੇ ਨਹੀਂ ਸੀ ਹੁੰਦੇ। ਇਹ ਤਾਂ ਹੁਣ ਦੀ ਕਾਢ ਆ, ਨਲਕਾ ਨਹੀਂ ਸੀ ਹੁੰਦਾ, ਆਹੀ ਚੀਜ਼ ਹੁੰਦੀ ਸੀ।
ਹਾਂ,
ਇਹਦੇ ਨਾਲ ਜਿਹੜੀ ਆ ਰੱਸੀ ਬੰਨੀ ਹੋਈ ਆ, ਇਹਦੇ ਨਾਲ ਹਾਂ ਬਾਲਟੀ ਬੰਨ੍ਹ ਕੇ ਤਾਂ ਪਾਣੀ ਇੱਦਾਂ ਥੱਲੇ ਸੁੱਟਣੀ ਅਤੇ ਫਿਰ ਉਹ ਕੱਢਣਾ ਪਾਣੀ ਬਾਲਟੀਆਂ ਨਾਲ ਕੱਢ ਕੇ, ਉਹ ਆਪਣੇ ਵਰਤਣ ਲਈ, ਨਹਾਉਣ ਲਈ, ਕੱਪੜੇ ਧੋਣ ਲਈ, ਸਾਰਾ ਕੁਛ ਹੈ ਨਾ ਇੱਦਾਂ ਹੁੰਦਾ ਸੀਗਾ।
ਇਹਨਾਂ ਬਾਲਟੀ ਵਗੈਰਾ ਬੰਨ੍ਹ ਕੇ ਖਿੱਚ ਲੈਣਾ। ਜੀ
ਅਤੇ ਇੱਥੇ ਹੀ ਰੱਖ ਕੇ ਸਾਈਡ ਦੇ ਉੱਤੇ ਤਾਂ ਉੱਥੇ ਬੀਬੀਆਂ ਕੱਪੜੇ ਧੋ ਲੈਂਦੀਆਂ ਸੀ। ਬਹੁਤ ਸਾਰੇ ਲੋਕ ਉੱਥੇ ਨਹਾ ਲੈਂਦੇ ਸੀ, ਬੰਦੇ ਦਾ ਨਹਾ ਲੈਂਦੇ ਸੀ, ਬੱਚੇ ਵੀ ਉੱਥੇ ਨਹਾ ਲੈਂਦੇ ਸੀ, ਲਾਗੇ ਖੂਹ ਦੇ ਨਹਾ ਲੈਂਦੇ ਹੁੰਦੇ ਸੀਗੇ, ਹੈ ਨਾ।
ਜੀ ਜੀ ਜੀ। ਬਿਲਕੁਲ।
ਅਤੇ ਉੱਥੇ ਹੀ ਮਤਲਬ ਸਾਰਾ ਬੱਚਿਆਂ ਨੇ ਵੀ ਸਾਰਾ ਮੁਹੱਲਾ ਇਕੱਠਾ ਹੁੰਦਾ ਸੀ, ਪੀਣ ਲਈ ਪਾਣੀ ਉੱਥੋਂ ਭਰਨਾ, ਪਸ਼ੂਆਂ ਨੂੰ, ਹੈ ਨਾ।
ਪੀਣ ਲਈ ਸਭ ਕੁਝ।
ਇੱਥੇ ਚੁੱਭੇ ਛੋਟੇ ਛੋਟੇ ਇੱਦਾਂ ਬਣੇ ਹੁੰਦੇ ਸੀ ਇੱਦਾਂ ਕਦੇ, ਉਹ 'ਚ ਪਸ਼ੂਆਂ ਨੂੰ ਡਾਹੀ ਜਾਣਾ ਪਾਣੀ।
ਵੈਸੇ ਭਾਵੇਂ ਦੇਖਣ ਨੂੰ ਦੁਨੀਆ ਨੂੰ ਇਹ ਪਾਣੀ ਹੋਰ ਤਰ੍ਹਾਂ ਦਾ ਲੱਗੇ, ਪਰ ਇਹ ਸਭ ਤੋਂ ਐਲਕਲਾਈਨ ਪਾਣੀ ਹੁੰਦਾ ਭਾਜੀ।
ਆਹ ਵਾਲਾ
ਹਾਂ, ਇਹ ਬੰਦੇ ਦੇ ਪੀਣ ਯੋਗ ਪਾਣੀ ਹੁੰਦਾ ਇਹ।
ਆਹ ਵਾਲਾ ਪਾਣੀ ਜਿਹੜਾ
ਜੀ, ਇਹ 'ਚ ਸਾਰੇ ਤੁਹਾਨੂੰ ਮਿਨਰਲ ਵਗੈਰਾ ਮਿਲਣੇ ਆ, ਤੱਤ ਪੂਰੇ ਆ ਇਹ 'ਚ।
ਮਿਨਰਲਸ ਵਗੈਰਾ ਤੱਤ ਪੂਰੇ ਆ।
ਔਰ ਇਹ ਐਸਿਡਿਕ ਜ਼ੋਨ 'ਚ ਜਿਹੜੀ ਬਾਡੀ ਗਈ ਆ, ਜੇਕਰ ਬੰਦਾ ਇਹਦਾ ਪਾਣੀ ਪੀਣ ਲੱਗ ਪਵੇ ਤਾਂ ਐਲਕਲਾਈਨ ਜ਼ੋਨ 'ਚ ਚਲ ਜਾਂਦਾ, ਅਤੇ ਐਲਕਲਾਈਨ ਜ਼ੋਨ 'ਚ ਜਾਣ ਦੇ ਨਾਲ ਨੈਚੁਰਲ ਹੀਲ ਕਰਦਾ ਸਰੀਰ, ਤੇਜ਼ਾਬੀ ਪੁਣਾ ਬਿਲਕੁਲ ਜ਼ੀਰੋ ਕਰ ਦਿੰਦਾ ਇਹ ਪਾਣੀ, ਅਤੇ ਬੰਦਾ ਠੀਕ ਕਰਦਾ ਆਪਣੇ ਆਪ ਨੂੰ, ਸਿਹਤ ਵਧੀਆ ਬਣਦੀ।
ਹਾਏ ਹਾਏ। ਹੂੰ ਹੂੰ ਤੋ ਲਓ ਲਓ ਦੇਖ ਲਓ, ਦੇਖ ਲਓ ਦੋਸਤੋ, ਤੁਹਾਨੂੰ ਅਸੀਂ ਇੱਕ ਪੁਰਾਤਨ ਖੂਹ ਦਿਖਾ ਰਹੇ ਹਾਂ ਜਿਹਦੇ ਪਾਣੀ ਆ। ਤੋ ਬਿਨਾਂ ਪਾਣੀ ਵਾਲੇ ਖੂਹ ਤਾਂ ਬਹੁਤ ਨੇ, ਪਰ ਉਹ ਹੈਗੇ ਆ ਪੰਜਾਬ 'ਚ ਹਜੇ ਨਿਸ਼ਾਨੀਆਂ, ਪਰ ਪਾਣੀ ਵਾਲਾ ਖੂਹ ਦੇਖ ਲਓ ਯਾਰ, ਬੱਚਿਆਂ ਨੂੰ ਜ਼ਰੂਰ ਦਿਖਾਇਓ, ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ।
ਜੀ।
ਤੁਸੀਂ ਦੇਖ ਲਓ ਵੀ ਜੇ ਕਿਤੇ ਬੱਚਿਆਂ ਨੂੰ ਪਤਾ ਲੱਗੇ ਵੀ ਯਾਰ ਇੱਦਾਂ ਕਿਸੇ ਵੇਲੇ ਪਾਣੀ ਹੁੰਦੇ ਸੀ ਖੂਹਾਂ ਦੇ ਵਿੱਚ, ਹਨਾ, ਤੇ ਹਲਟ ਚੱਲਦੇ ਹੁੰਦੇ ਸੀਗੇ। ਪਰ ਹੁਣ ਹਲਟ ਕਿਤੇ ਨਹੀਂ ਚੱਲਦਾ ਦੋਸਤੋ। ਉਹ ਸਮੇਂ, ਉਹ ਦ੍ਰਿਸ਼ ਹੁਣ ਸ਼ਾਇਦ ਕਦੇ ਵੀ ਨਹੀਂ ਦੇਖਣ ਨੂੰ ਮਿਲਣੇ।
ਜੀ। ਇੱਕ ਪੁਰਾਣੇ ਪੁਰਾਤਨ ਵੈਦ ਸੀਗੇ, ਉਹ ਪੂਰੇ ਹੋ ਗਏ ਆ।
ਹੂੰ ਹੂੰ
ਉਹਨਾਂ ਨੇ ਕਿਸੇ ਬੰਦੇ ਨੂੰ ਦਵਾਈ ਦੱਸੀ ਸੀ, ਕਹਿੰਦੇ ਵੀ ਖੂਹ ਦੇ ਪਾਣੀ ਨਾਲ ਦਵਾਈ ਜਿਹੜੀ ਹੈ ਇਹ ਖਾਣੀ ਆ।
ਹੂੰ ਹੂੰ
ਉਹਦਾ ਰੀਜ਼ਨ ਚਲੋ ਜੋ ਵੀ ਰਿਹਾ ਹੋਊਗਾ, ਪਰ ਉਹ ਬੰਦਾ ਲੱਭ ਹਟਿਆ। ਫਿਰ ਉਹਨੂੰ ਲੋਅਰ ਸ਼ਿਵਾਲਿਕ ਦੇ ਵਿੱਚ ਖੂਹ ਲੱਭਾ, ਉੱਥੋਂ ਵੀਹ ਲੀਟਰ ਪਾਣੀ ਲੈ ਕੇ ਗਿਆ।
ਹੂੰ
ਗੱਡੀ 'ਚ ਆਇਆ ਤਾਂ ਉਹ ਉੱਧਰ ਪਿੰਡ ਉੱਪਰ ਆ, ਉਹ ਉੱਥੋਂ ਲੈ ਕੇ ਗਿਆ ਸੀ ਵੀ ਖੂਹ ਦੇ ਵਿੱਚੋਂ ਪਾਣੀ।
ਹੂੰ ਇਸ ਖੂਹ ਚੋਂ ਲੱਗਿਆ ਸੀ, ਕਿਸੇ ਹੋਰ ਚੋਂ ਲੱਗਿਆ?
ਨਹੀਂ, ਇਸ ਚੋਂ ਨਹੀਂ, ਕਿਸੇ ਹੋਰ ਪਿੰਡ 'ਚ ਉੱਪਰੋਂ।
ਓ ਵਾਹ। ਲਓ ਸੱਜਣੋ, ਇਦਾਂ ਹੀ ਉੱਗੇ ਹੁੰਦੇ ਸੀਗੇ ਜੀ ਪਿੱਪਲ ਵਗੈਰਾ, ਸਭ ਕੁਝ ਇਦਾਂ ਹੀ ਉੱਗਿਆ ਹੁੰਦਾ ਸੀਗਾ ਖੂਹਾਂ ਦੇ ਵਿੱਚ, ਮੈਨੂੰ ਯਾਦ ਆ ਹਜੇ ਵੀ। ਤੇ ਹੁਣ ਤਾਂ ਇਹ ਹਨੇਰੀ ਝੁੱਲੀ ਕਿ ਸਾਡੇ ਪੰਜਾਬ ਦੇ ਲੋਕ ਗੰਦਾ ਪਾਣੀ ਪਾਉਣ ਲੱਗ ਗਏ ਨੇ ਖੂਹਾਂ 'ਚ, ਉਹਨਾਂ 'ਚ ਜਿਨ੍ਹਾਂ ਖੂਹਾਂ ਤੋਂ ਅਸੀਂ ਜੀਵਨ ਮਤਲਬ ਲੈਂਦੇ ਸੀ, ਕਿਉਂਕਿ ਪਾਣੀ ਜੀਵਨ ਹੈ, ਮਹਾਰਾਜ ਨੇ ਕਿਹਾ ਹੈ ਨਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ, ਇਦਾਂ ਹੀ ਆ ਜੀ।
ਹੂੰ ਜੀ ਜੀ ਜੀ। ਹੂੰ ਪਾਣੀ ਜੀਵਨ, ਬਿਲ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਬਾਈ ਜੀ, ਜਿੱਥੋਂ ਸਾਨੂੰ ਮਾਲਕ ਜਿਹੜਾ ਜੀਵਨ ਜਾਨ ਦੇ ਰਿਹਾ ਹੈ, ਜਿੱਥੋਂ ਸਾਨੂੰ ਜ਼ਿੰਦਗੀ ਬਖਸ਼ ਰਿਹਾ ਆ, ਤੇ ਪਾਣੀ ਦੇ ਨਾਲ ਹੀ ਜ਼ਿੰਦਗੀ ਹੈ। ਤੇ ਉੱਥੇ ਅੱਜ ਅਸੀਂ ਕਿਸੇ ਵਕਤ ਸਾਡੇ ਬਜ਼ੁਰਗ ਇੱਥੋਂ ਪਾਣੀ ਕੱਢਦੇ ਸੀਗੇ, ਮਾਤਾਵਾਂ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਇੱਥੋਂ ਪਾਣੀ ਕੱਢ ਕੇ ਖੇਤੀ ਕਰਦੇ ਸੀ। ਉਹੀ ਇਹਨਾਂ ਪਾਣੀਆਂ ਦੇ ਨਾਲ ਜਿਹੜਾ ਸੀਗਾ ਉਹ ਅਸੀਂ ਪੀਂਦੇ ਸੀ, ਨਹਾਉਂਦੇ ਸੀ, ਆਪਦਾ ਸਾਰਾ ਵਰਤੋਂ ਕਰਦੇ ਸੀਗੇ ਜੀਵਨ ਦੀ। ਅੱਜ ਉਹਨਾਂ ਖੂਹਾਂ ਨੂੰ ਜਦੋਂ ਖਾਲੀ ਨੇ ਤਾਂ ਬਹੁਤ ਸਾਰੀ ਦੁਨੀਆ ਆ ਜਿਹੜੀ ਉੱਥੇ ਗੰਦਾ ਪਾਣੀ ਆਪਣੇ ਘਰਾਂ ਦਾ ਪਾਉਣ ਲੱਗ ਗਈ, ਜਿਹੜਾ ਅਸੀਂ ਨਾਲੀ ਦਾ ਪਾਣੀ ਕਹਿ ਸਕਦੇ ਹਾਂ, ਹਨਾ, ਤੇ ਉਹ ਪਾਉਣ ਲੱਗ ਗਈ, ਗੰਦਗੀ ਸਿੱਟਣ ਲੱਗ ਪਈ।
ਹੂੰ
ਯਾਰ ਰੱਬ ਦਾ ਵਾਸਤਾ ਆ, ਇਹੋ ਜਿਹਾ ਕੰਮ ਨਾ ਕਰੋ ਦੋਸਤੋ। ਖੂਹ ਭਾਵੇਂ ਜਿਹੜਾ ਉਹ ਬੰਦ ਕਰ ਦਿਓ, ਪਰ ਗੰਦੇ ਪਾਣੀ ਨਾ ਖੂਹਾਂ 'ਚ ਪਾਓ ਯਾਰ, ਇੰਨੀ ਕੁ ਜ਼ਰੂਰ ਬੇਨਤੀ ਆ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ, ਆਹ ਦੇਖ ਲਓ ਯਾਰ, ਇਹ ਜ਼ਿੰਦਗੀ ਆ, ਇਹ ਬਹੁਤ ਵੱਡਾ ਅੰਗ ਸੀ ਸਾਡੇ ਜੀਵਨ ਦਾ ਜਿਹੜਾ ਖੂਹ ਹੁੰਦੇ ਸੀਗੇ, ਹੈਂ। ਤੇ PR Panjab ਤੇ ਤੁਸੀਂ ਦੇਖ ਰਹੇ ਆ, ਬੱਚਿਆਂ ਨੂੰ ਜ਼ਰੂਰ ਦਿਖਾਇਓ, ਜਿਹੜੇ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦੇ ਜਨਮ ਹੋਏ ਆ ਬੱਚਿਆਂ ਦੇ, ਉਹਨਾਂ ਨੂੰ ਜ਼ਰੂਰ ਦਿਖਾਓ ਵੀ ਆਹ ਦੇਖੋ ਇੱਦਾਂ ਹੁੰਦੇ ਸੀਗੇ ਖੂਹ। ਇਹ ਤਾਂ ਚਲੋ ਇੱਕ ਛੋਟੀ ਆ ਨਾ, ਇਹਨੂੰ ਥੋੜ੍ਹਾ ਤੁਸੀਂ ਖੂਹੀ ਕਹਿ ਸਕਦੇ ਆ ਇੱਕ ਤਰ੍ਹਾਂ ਨਾਲ।
ਹੂੰ
ਤੇ ਖੂਹ ਜਿਹੜੇ ਹੁੰਦੇ ਸੀਗੇ ਉਹ ਬਹੁਤ ਵੱਡੇ ਵੱਡੇ ਖੂਹ ਹੁੰਦੇ ਸੀ।
ਉਹ ਇੰਨਾ ਘੇਰਾ ਹੁੰਦਾ ਸੀ ਜਿੰਨਾ ਇਹਦਾ ਬਾਹਰਲਾ ਪਾਸਾ ਹੈ।
ਹਾਂ, ਉਹਨਾਂ ਦਾ ਤਾਂ ਉਹਨਾਂ ਹਾਂ ਜਿੰਨਾ ਇਹਦਾ ਬਾਹਰਲਾ ਪਾਸਾ ਨਾ, ਇਹ ਏਡਾ, ਔਰ ਇਸ ਤੋਂ ਵੱਡੇ ਵੀ ਮੈਂ ਵੇਖੇ ਨੇ, ਇਸ ਤੋਂ ਵੱਡੇ ਵੀ ਦੇਖੇ, ਡੂੰਘੇ ਵੀ ਬਹੁਤ ਦੇਖੇ ਨੇ।
ਇਹ ਤੋਂ ਵੱਡੇ ਵੀ ਹੁੰਦੇ, ਉਹ ਡੂੰਘੇ ਵੀ ਬਹੁਤ ਹੁੰਦੇ ਸੀ ਉਹ। ਇਹ ਤਾਂ ਚਾਲੀ ਕੁ ਫੁੱਟ ਹੋਣੀ ਆ ਮਸੀਂ, ਤੇ ਉਹ ਤਾਂ ਫਿਰ ਬਹੁਤ ਜ਼ਿਆਦਾ ਸੌ ਸੌ ਫੁੱਟ ਡੂੰਘੇ ਹੁੰਦੇ ਸੀ।
ਅੱਛਾ ਜੀ, ਕਿਉਂਕਿ ਇੱਥੇ ਪਾਣੀ ਉੱਪਰ ਹੀ ਆ ਨਾ, ਇੱਥੇ ਪਾਣੀ ਬਹੁਤ ਪੱਤਣਾਂ ਦੇ ਉੱਤੇ ਉੱਪਰ ਆ, ਹਨਾ।
ਉੱਪਰ ਹੀ ਆ, ਨਾਲ ਹੀ ਤਾਂ ਹੈਗਾ। ਬਿਲਕੁਲ ਬਿਲਕੁਲ।
ਸੋ ਦੋਸਤੋ, ਆਹ ਤੁਹਾਨੂੰ ਜੰਗਲ ਦੇ ਵਿੱਚ ਖੂਹ ਵਿਖਾਲ ਰਹੇ ਆ, ਜ਼ਰੂਰ ਬੱਚਿਆਂ ਨੂੰ ਦਿਖਾਇਓ, ਜਿਹੜੇ ਵਿਦੇਸ਼ਾਂ 'ਚ ਰਹਿ ਰਹੇ ਲੋਕ ਆ ਉਹ ਜ਼ਰੂਰ ਦਿਖਾਇਓ ਆਪਣੇ ਬੱਚਿਆਂ ਨੂੰ ਕਿ ਆ PR Panjab ਵਾਲੇ ਤੁਹਾਨੂੰ ਦਿਖਾਉਣ ਡਏ ਆ ਖੂਹ ਇਸ ਤਰ੍ਹਾਂ ਹੁੰਦੇ ਸੀਗੇ। ਤੇ ਇਹ ਵੀ ਜਿਹੜਾ ਖੂਹ ਆ ਬਾਈ, ਹੈਂ, ਇੱਕ ਨਿਸ਼ਾਨੀ ਆ ਬਸ।